ਜੇਕਰ ਤੁਹਾਡੇ ਪਿੰਡ ਵਿੱਚ ਵੀ ਕੋਈ ਉਗਰਾਹੀ ਇਕੱਠੀ ਕਰਨ ਆਉਂਦਾ ਹੈ ਤਾਂ ਉਸ ਦੀ ਤੁਸੀਂ ਪੂਰੀ ਤਰ੍ਹਾਂ ਜਾਂਚ ਪੜਤਾਲ ਕਰ ਲਵੋ, ਕਿਤੇ ਉਹ ਦਿਨ ਇਹ ਉਗਰਾਹੀ ਇਕੱਠੀ ਕਰਕੇ ਰਾਤੀ ਸ਼ਰਾਬ ਦਾ ਸੇਵਨ ਤਾਂ ਨਹੀਂ ਕਰ ਰਿਹਾ। ਇਸ ਤਰ੍ਹਾਂ ਦੇ ਹੀ ਕੁਝ ਵਿਅਕਤੀਆਂ ਨੂੰ ਉਗਰਾਹੀ ਦੇ ਸਮਾਨ ਸਮੇਤ ਪਿੰਡ ਵਾਸੀਆਂ ਵੱਲੋਂ ਕਾਬੂ ਕੀਤਾ ਗਿਆ। ਭਾਵੇਂ ਕਿ ਇਹ ਚਾਰੇ ਵਿਅਕਤੀ ਗੁਰੂ ਦੇ ਬਾਣੇ ਵਿੱਚ ਸੀ, ਪੰਦਰਾਂ ਦਿਨ ਬਾਅਦ ਆ ਕੇ ਬਿਰਧ ਆਸ਼ਰਮ ਦੇ ਨਾਮ ਤੇ ਉਗਰਾਹੀ ਇਕੱਠੀ ਕਰਦੇ ਸਨ, ਪਰ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਦਿਨ ਵਿੱਚ ਪਿੰਡਾਂ ਚੋਂ ਉਗਰਾਹੀ ਇਕੱਠੀ ਕਰਦੇ ਸੀ ਤੇ ਉਸੇ ਉਗਰਾਹੀ ਦਾ ਸਮਾਨ ਵੇਚ ਕੇ ਰਾਤ ਵੇਲੇ ਨਸ਼ੇ ਦਾ ਜਾਂ ਸ਼ਰਾਬ ਦਾ ਸੇਵਨ ਕਰਦੇ ਸੀ। ਕਿ ਤੁਹਾਡੇ ਪਿੰਡਾਂ ਵਿੱਚ ਤਾਂ ਨਹੀਂ ਅਜਿਹਾ ਕੁਝ ਹੋ ਰਿਹਾ? ਕਿਉਂਕਿ ਇਹ ਮਾਮਲਾ ਹੈ ਜਿਹੜਾ ਬੜਾ ਗੰਭੀਰ ਹੈ। ਗੁਰੂ ਦਾ ਬਾਣਾ ਪਹਿਨ ਕੇ, ਕੇਸਧਾਰੀ ਹੋ ਕੇ, ਦਸਤਾਰ ਸਜਾ ਕੇ, ਕਿਰਪਾਨ ਪਹਿਨ ਕੇ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦੇਣਾ, ਸ਼ਰਾਬ ਦਾ ਸੇਵਨ ਕਰਨਾ ਜਾਂ ਨਸ਼ੇ ਦਾ ਸੇਵਨ ਕਰਨਾ ਇੱਕ ਗੰਭੀਰ ਮੁੱਦਾ ਜ਼ਰੂਰ ਹੈ। ਤੇ ਮਾਮਲਾ ਕਿੱਥੋਂ ਦਾ ਹੈ, ਕੀ ਕੁਝ ਇਸ ਖਬਰ ਦੇ ਵਿੱਚ ਖਾਸ ਰਹਿਣ ਵਾਲਾ ਹੈ, ਕਿਵੇਂ ਇਹ ਖਬਰ ਲੋਕਾਂ ਨੂੰ ਵੀ ਸੁਚੇਤ ਕਰੇਗੀ, ਆਓ ਦੇਖਦੇ ਹਾਂ ਖਾਸ ਖਬਰ। ਇਸ ਮੌਕੇ ਤੇ ਬਿਰਧ ਆਸ਼ਰਮ ਦੇ ਨਾਮ ਤੇ ਉਗਰਾਹੀ ਇਕੱਠੇ ਕਰਨ ਵਾਲੇ ਅਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਵਿਅਕਤੀਆਂ ਨੇ ਕਿਹਾ ਕਿ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਉਗਰਾਹੀ ਇਕੱਠੀ ਕਰਦੇ ਆ ਰਹੇ ਹਾਂ। ਅਸੀਂ ਰਾਤ ਕਿਸੇ ਫੰਕਸ਼ਨ ਤੇ ਗਏ ਸੀ, ਉੱਥੇ ਹੀ ਸ਼ਰਾਬ ਪੀਤੀ ਗਈ, ਪਰ ਅੱਗੇ ਤੋਂ ਅਸੀਂ ਸ਼ਰਾਬ ਨਹੀਂ ਪੀਵਾਂਗੇ ਤੇ ਨਾ ਹੀ ਪਿੰਡ ਵਿੱਚ ਉਗਰਾਹੀ ਇਕੱਠੀ ਕਰਾਂਗੇ। ਅਸੀਂ ਇਸ ਬਾਬਤ ਆਪਣੀ ਗਲਤੀ ਦੇ ਲਈ ਮਾਫੀ ਮੰਗਦੇ ਹਾਂ। ਕੀ ਕੁਝ ਬੋਲੇ ਨੇ ਉਹ, ਆਓ ਸੁਣਦੇ ਹਾਂ।
ਇਹ ਧੰਨਾ ਭਗਤ ਬਿਰਧ ਆਸ਼ਰਮ ਅਲੀਪੁਰ ਪਟਿਆਲੇ ਦਾ ਜੀ।
ਰਾਤ ਪੀਤੀ ਸੀ?
ਹਾਂਜੀ ਹਾਂਜੀ।
ਚਾਰਾਂ ਨੇ ਪੀਤੀ ਆ ਰਾਤ ਦਾਰੂ?
ਨਹੀਂ, ਮੈਂ ਪੀਤੀ ਹੈ ਜੀ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ।
ਤੁਸੀਂ ਪੀਤੀ ਆ?
ਹਾਂਜੀ।
ਅੱਛਾ, ਜਿਹੜਾ ਇਹ ਇਕੱਠਾ ਕਰਕੇ ਲੈ ਜਾਂਦੇ ਹੋ ਸਾਰਾ ਸਮਾਨ,
ਇਹ ਉੱਥੇ ਆਸ਼ਰਮ 'ਚ ਜਾਂਦਾ ਜੀ।
ਆਸ਼ਰਮ ਤੁਹਾਨੂੰ ਕਹਿੰਦਾ ਵੀ ਦਾਰੂ ਪੀ ਕੇ ਪਿੰਡ 'ਚ?
ਨਹੀਂ ਖਾਲਸਾ ਜੀ, ਉਹ ਕੋਈ ਪ੍ਰੋਗਰਾਮ ਸੀ, ਇਸ ਕਰਕੇ ਮਾੜੀ ਜਿਹੀ ਪੀ ਲਈ ਸੀ।
ਅਹ, ਜਿਹੜਾ ਤੁਸੀਂ ਗੁਰੂ ਦਾ ਬਾਣਾ ਪਾਇਆ ਹੋਇਆ ਤੇ ਦਮਾਲਾ ਪੀ ਪੀ ਸਕਦੇ ਹੋ?
ਨਹੀਂ ਜੀ ਨਹੀਂ।
ਫਿਰ ਪਾਪ ਕਿਉਂ ਕਰਦੇ ਹੋ ਇਹ?
ਇਹਦਾ ਇਹ ਰਾਤ ਨੂੰ ਮਾੜਾ ਜਿਹਾ ਲਾ ਲਿਆ ਸੀ, ਉਹ ਮੁੰਡੇ ਦਾ ਪ੍ਰੋਗਰਾਮ ਸੀ ਕੋਈ ਪ੍ਰੋ ਅਤੇ ਤਾਂ ਕਰਕੇ।
ਨਹੀਂ ਨਹੀਂ, ਜੇ ਬੱਚੇ ਦਾ ਪ੍ਰੋਗਰਾਮ ਆ, ਇਹ ਇਹ ਗਲਤੀ ਮੰਨਦਾ ਆਪਣੀ ਵੀ ਅਸੀਂ ਸ਼ਰਾਬ ਪੀ ਕੇ ਪਿੰਡ 'ਚ ਇਕੱਠੀ ਕਰ ਰਹੇ ਹਾਂ ਸੇਵਾ, ਮੰਨਦੇ ਹੋ?
ਨਹੀਂ। ਮੰਨਦੇ ਆ ਜੀ। ਹਾਂ ਜੀ, ਰਾਤ ਰਾਤ ਪੀਤੀ ਸੀ ਉਹਨੇ।
ਅੱਗੇ ਤੋਂ ਅੱਗੇ ਤੋਂ ਕਿਸੇ ਪਿੰਡ 'ਚ ਵੜੋਗੇ ਜਾ ਕੇ?
ਨਹੀਂ ਜੀ।
ਸ਼ਰਾਬ ਤਾਂ ਨਹੀਂ ਪੀਤੀ, ਬਾਬਾ ਜੀ ਨੇ ਰਾਤੀ ਪੀਤੀ ਬਸ ਜੀ।
ਬਾਬਾ ਜੀ ਨੇ ਪੀਤੀ ਆ?
ਹਾਂ, ਰਾਤ ਨੂੰ ਪੀਤੀ ਜੀ।
ਤੁਸੀਂ ਪੀਤੀ ਨਹੀਂ?
ਨਹੀਂ ਜੀ, ਨਹੀਂ ਪਿਆ ਕਿਹੜਾ ਪੀਤੀ ਜੀ।
ਹੁਣ ਤੁਹਾਡੀ ਪੀਤੀ ਹੋਈ ਆ? ਹੈ? ਅੱਛਾ, ਉਹ ਬਾਬਾ ਜੀ ਕਿੰਨੇ ਚਿਰ ਬਾਅਦ ਪੀ ਲੈਂਦੇ ਨੇ?
ਉਹ ਤਾਂ ਕਦੀ ਕਦਾਈ ਪੀਤੀ, ਉਹਨੂੰ ਤਾਂ ਰਾਤ ਨੂੰ ਪੀਤੀ ਹੋਣੀ ਹੈ ਜੀ।
ਗੁਰੂ ਮਹਾਰਾਜ ਦਾ ਬਾਣਾ ਪਾ ਕੇ ਤੁਸੀਂ ਪਿੰਡ 'ਚ ਸ਼ਰਾਬ ਪੀ ਕੇ ਸੇਵਾ ਇਕੱਠੀ ਕਰਦੇ ਹੋ, ਤੁਹਾਨੂੰ ਅਲਾਉ ਕਰਦਾ ਕੋਈ?
ਨਹੀਂ ਜੀ।
ਮੰਨਦੇ ਹੋ ਇਹ ਗਲਤੀ ਆ ਤੁਹਾਡੀ?
ਮੰਨਦੇ ਆ ਜੀ, ਮੰਨਦੇ।
ਅੱਗੇ ਤੋਂ ਕਿਸੇ ਪਿੰਡ 'ਚ ਵੜੋਗੇ?
ਨਹੀਂ ਜੀ ਮੰਨਦੇ।
ਇਸ ਮੌਕੇ ਤੇ ਪਿੰਡ ਥੂਹੀ ਗੁਰੂ ਘਰ ਦੇ ਪ੍ਰਧਾਨ ਦਲਬੀਰ ਸਿੰਘ ਅਤੇ ਪਿੰਡ ਦੇ ਸਰਪੰਚ ਸੁਖਜੀਤ ਸਿੰਘ ਸੋਨੀ ਨੇ ਦੱਸਿਆ ਕਿ ਹਰ ਪੰਦਰਾਂ ਦਿਨ ਬਾਅਦ ਪਿੰਡ 'ਚ ਉਗਰਾਹੀ ਕਰਦੇ ਸਨ। ਜਦੋਂ ਸਾਨੂੰ ਸ਼ੱਕ ਹੋਇਆ ਤਾਂ ਅਸੀਂ ਇਹਨਾਂ ਦੇ ਮੂੰਹ 'ਚੋਂ ਸ਼ਰਾਬ ਦੀ ਸਮੈਲ ਮਿਲੀ, ਜਿਸ ਤੋਂ ਬਾਅਦ ਇਹਨਾਂ ਨੂੰ ਫੜਿਆ ਗਿਆ। ਅਸੀਂ ਹੁਣ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ ਤੇ ਉੱਥੇ ਹੀ ਲੋਕਾਂ ਨੂੰ ਵੀ ਜਿਹੜੀ ਆ ਅਪੀਲ ਕੀਤੀ ਗਈ ਆ ਕਿ ਅਜਿਹੇ ਲੋਕਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਜੇਕਰ ਕੋਈ ਪਿੰਡ ਦੇ ਵਿੱਚ ਅਣਜਾਣ ਵਿਅਕਤੀ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲੈਣੀ ਚਾਹੀਦੀ ਹੈ। ਹੋਰ ਕੀ ਕੁਝ ਬੋਲੇ ਨੇ ਪਿੰਡ ਦੇ ਆਗੂ, ਆਓ ਸੁਣਦੇ ਹਾਂ।
ਲਗਭਗ ਹਫ਼ਤੇ ਦਸ ਦਿਨ ਬਾਅਦ ਇਹ ਇੱਥੇ ਗੇੜਾ ਮਾਰਦੇ ਸੀ। ਪਹਿਲਾਂ ਵੀ ਦੋ ਤਿੰਨ ਵਾਰ ਸਾਡੇ ਤੋਂ ਬਚ ਕੇ ਚਲੇ ਗਏ। ਸਾਨੂੰ ਸ਼ੱਕ ਹੋਇਆ, ਅਸੀਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਬਿਲਕੁਲ ਇਹ ਜਾਲੀ ਕੰਮ ਹੈ ਇਹਨਾਂ ਦਾ ਸਾਰਾ। ਇਹਨਾਂ ਦੀ ਗੱਡੀ ਦਾ ਨੰਬਰ ਵੀ ਟਰੇਸ ਨਹੀਂ ਹੋ ਰਿਹਾ ਔਰ ਜਿਹੜੇ ਇਹ ਬੰਦੇ ਨੇ, ਇਹਨਾਂ ਦੀ ਦਾਰੂ ਪੀਤੀ ਹੋਈ ਹੈ ਜੀ।
ਇੱਥੋਂ ਸਮਾਨ ਇਕੱਠਾ ਕਰਦੇ ਨੇ ਪਿੰਡਾਂ 'ਚੋਂ ਤੇ ਅੱਗੇ ਜਾ ਕੇ ਸ਼ਾਮ ਨੂੰ ਵੇਚ ਕੇ ਇਹ ਆਪਦਾ ਦਾਰੂ ਜਾਂ ਹੋਰ ਕੋਈ ਨਸ਼ਾ ਪੱਤਾ ਕਰਦੇ ਨੇ। ਸਾਡੀ ਪ੍ਰਸ਼ਾਸਨ ਤੋਂ ਵੀ ਮੰਗ ਆ ਵੀ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ ਔਰ ਹੋਰ ਨਗਰਾਂ ਨੂੰ ਵੀ ਬੇਨਤੀ ਔਰ ਇਹੋ ਜਿਹੇ ਬੰਦਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਐਂਟਰੀ ਬੈਨ ਕਰ ਦਿਓ।
ਕੀ ਸਜ਼ਾ ਦਊਂਗੇ ਜੀ ਉਹਨੂੰ ਅੱਗੇ ਤੋਂ ਵਾਸਤੇ ਫੇਰ ਆਏ?
ਸਜ਼ਾ ਤਾਂ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਜੀ। ਹੁਣ ਅਸੀਂ ਤਾਂ ਆਪਣੀ ਇਹਨਾਂ ਤੋਂ ਪੁੱਛ ਪੜਤਾਲ ਕਰ ਲਈ, ਪ੍ਰਸ਼ਾਸਨ ਦੇ ਹਵਾਲੇ ਕਰਾਂਗੇ, ਉਹਨਾਂ ਨੂੰ ਕਹਾਂਗੇ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰੂ ਦੇ ਬਾਣੇ ਦੇ ਵਿੱਚ ਫਿਰਦੇ ਨੇ ਇਹ ਸ਼ਰਾਬ ਪੀ ਕੇ, ਬਹੁਤ ਹੀ ਮਾੜੀ ਗੱਲ ਆ ਜੀ। ਅਸੀਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਕੋਈ ਪ- ਪਿੰਡ ਦੇ ਵਿੱਚ ਬਾਹਰੋਂ ਬੰਦਾ ਆਉਂਦਾ, ਚੰਗੀ ਤਰ੍ਹਾਂ ਪੁਲਿਸ ਪੜਤ ਪੁੱਛ ਪੜਤਾਲ ਕੀਤੀ ਜਾਵੇ, ਉਹਨਾਂ ਦੇ ਆਇਡੈਂਟੀ ਚੈੱਕ ਕੀਤੀ ਜਾਵੇ ਕਿ ਬੰਦੇ ਸਹੀ ਨੇ ਅਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਇਸ ਮੌਕੇ ਤੇ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਸੀ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ ਕਿ ਸਿੱਖੀ ਦੇ ਬਾਣੇ ਵਿੱਚ ਸਿੱਖੀ ਨੂੰ ਬਦਨਾਮ ਅਜਿਹੇ ਲੋਕ ਕਰ ਰਹੇ ਨੇ, ਜਿਨ੍ਹਾਂ ਦੇ ਸਰੀਰ ਤੇ ਗਾਤਰੇ ਵੀ ਪਾਏ ਹੋਏ ਨੇ, ਦਮਾਲੇ ਸਜਾਏ ਹੋਏ ਨੇ, ਪਰ ਮੂੰਹ ਦੇ ਵਿੱਚੋਂ ਸ਼ਰਾਬ ਦੀ ਸਮੈਲ ਆ ਰਹੀ। ਅਸੀਂ ਤਾਂ ਮੰਗ ਕਰਦੇ ਹਾਂ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਵਿਅਕਤੀ ਅਜਿਹੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਤੁਸੀਂ ਜੁੜੇ ਰਹੋ hamdardtv ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।